ਕੀ ਬਾਤ ਹੈ!
ਸਾਰਾ ਕੁਛ ਹੀ ਭੋਲੇਨਾਥ ਦਾ।
ਕੁਛ ਹੀ ਭੋਲੇਨਾਥ ਦੇ। ਵੈਲੈਂਟਾਈਨ ਡੇ ਦੇ ਨਾਲ ਸ਼ਿਵਰਾਤਰੀ।
ਇਹ ਸਾਡਾ ਵੈਲੈਂਟਾਈਨ ਡੇ ਕੱਲ੍ਹ ਹੈ ਜੀ।
ਬਿਲਕੁਲ, ਮਹਾ ਬਿਲਕੁਲ ਮਹਾ ਸ਼ਿਵਰਾਤਰੀ।
ਬਿਲਕੁਲ ਬਿਲਕੁਲ ਜੀ।
ਉਹ ਵਧੀਆ ਕੰਮ ਹੋ ਰਿਹਾ, ਨਾਲੇ ਇੱਕ ਵੈਲੈਂਟਾਈਨ ਪੈ ਗਿਆ, ਨਾਲੇ ਸ਼ਿਵਰਾਤਰੀ ਪੈ ਗਈ। ਪ੍ਰਭੂ ਮਹਾਰਾਜ ਦੀ ਕੀ ਕਿਰਪਾ ਇੰਨੀ ਹੈ ਕਿ ਸਾਰੇ ਬੰਦੇ ਓਕੇ ਨੇ। ਸਭ ਤੋਂ ਜ਼ਿਆਦਾ ਰੈੱਡ ਦੀ ਡਿਮਾਂਡ ਹੈ ਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਯੈਲੋ ਘੱਟ ਹੀ ਹੈ, ਰੈੱਡ ਜ਼ਿਆਦਾ।
हाँ जी, भोले जी के लिए लिया है हमने गुलाब का बेलपत्री, लाल रंग के फूल, सफेद फूल।
ਬਹੁਤ ਬਹੁਤ ਪਿਆਰ ਹੈ ਭੋਲੇ ਬਾਬਾ ਜੀ ਨਾਲ, ਸਭ ਕੁਝ ਉਹੀ ਹੈ, ਬਸ ਉਹੀ, ਬਸ ਪੂਰੀ ਲਾਈਫ ਉਹੀ ਨੇ, ਲਾਈਫ ਉਹੀ ਨੇ, ਸਭ ਕੁਝ ਉਹੀ ਨੇ, ਹਾਂ।
ਸਰ, ਕਰ ਲਈ ਖਰੀਦਦਾਰੀ ਫੁੱਲਾਂ ਦੀ?
ਹਾਂਜੀ।
ਕੀ ਕੀ ਖਰੀਦਿਆ?
ਅਸੀਂ ਪੱਤੀਆਂ ਲਿੱਤੀਆਂ, ਧਤੂਰਾ, ਬੇਲ ਪੱਤਰ, ਸ਼ਿਵ ਜੀ ਮਹਾਰਾਜ ਦੇ ਹਾਰ ਲਿੱਤਾ ਹੈਗਾ।
वैलेंटाइन डे के ऊपर शिवरात्रि पहले।
महाशिवरात्रि सबसे नंबर वन शिवरात्रि, भोजन भात सब कुछ छोड़ दो, शिवरात्रि जय श्री राम।
ਬਹੁਤ ਵਧੀਆ ਕਰਾਂਗੇ, ਜੋ ਆਪਣੇ ਇੱਛਾ ਹੈ, ਜੋ ਚਾਹ ਹੈ, ਉਹ ਵਧੀਆ ਕਰਾਂਗੇ ਬਹੁਤ।
ਇਹਨਾਂ ਨੂੰ ਕੌਣ ਮੰਨਦਾ ਹੈ? ਤੇ ਅੱਜ ਕੱਲ੍ਹ ਆ ਕੇ ਵੈਲੈਂਟਾਈਨ ਡੇ ਮਨਾ ਲਈ। ਮੇਨ ਤਾਂ ਭੋਲੇਨਾਥ ਦਾ ਦਿਨ ਹੈ, ਜਿਹਦੇ ਕਰਕੇ ਸਾਰੇ ਫੁੱਲਾਂ ਦੀ ਦੇਖੋ ਮਾਰ ਮਾਰ ਪਈ ਹੈ। ਕੋਈ ਦਿਖ ਰਿਹਾ? ਕੋਈ ਬੁੱਕਾ ਲੈਂਦੇ ਹੋਏ ਨਜ਼ਰ ਆ ਰਿਹਾ ਤੁਹਾਨੂੰ? ਸਾਰੇ ਫੁੱਲ ਨਜ਼ਰ ਲੈਂਦੇ ਹੋਏ ਨਜ਼ਰ ਆ ਰਹੇ ਆ। ਹਾਂਜੀ, ਗੇਂਦੇ ਜੀ ਕਲਰ ਔਰੇਂਜ ਵੀ ਆ ਰਿਹਾ, ਪੀਲਾ ਵੀ ਆ ਰਿਹਾ, ਵਾਈਟ ਵੀ ਆ ਰਹੀ, ਰੈੱਡ ਵੀ, ਗੁਲਾਬ ਵੀ ਹੋ ਗਿਆ, ਸਾਰੇ ਫੁੱਲ ਆ ਰਹੇ।
ਠੀਕ ਹੈ ਜੀ, ਤੇ ਸ਼ਿਵਜੀ ਭੋਲੇਨਾਥ ਜੀ ਦਾ ਵਿਕ ਰਿਹਾ ਧਤੂਰਾ, ਇਹ ਸਭ ਤੋਂ ਜ਼ਿਆਦਾ ਜੀ।
ਫਲਾਵਰਸ ਜਿਹੜੇ ਕਿ ਧਤੂਰਾ, ਧਤੂਰੇ ਦੇ ਫੁੱਲ, ਹਾਂਜੀ, ਭੰਗ ਹੁੰਦੀ ਹੈ, ਸਾਰਾ ਸਮਾਨ ਹੁੰਦਾ ਪ੍ਰੋਪਰ, ਸ਼ਹਿਦ, ਦੁੱਧ, ਘੀ, ਜਲ, ਸਭ ਕੁਝ।
ਠੀਕ ਹੈ, ਗੁਲਾਬ ਹੀ ਜ਼ਿਆਦਾ ਵਿਕ ਰਿਹਾ। ਹਾਂਜੀ, ਗੁਲਦਸਤੇ ਆ ਦੇਖੋ ਹੀ ਸਾਹਮਣੇ ਪਏ ਆ, ਯੈਲੋ ਹੈ, ਪਿੰਕ ਹੈ, ਰੈੱਡ ਹੈ, ਜਿੱਦਾਂ ਦਾ ਹੈ ਉੱਦਾਂ ਦਾ ਹੈ, ਜਿੱਦਾਂ ਦਾ ਗਾਹਕ ਹੈ ਉੱਦਾਂ ਦਾ ਕਰਨਾ ਪੈਂਦਾ।
ਕਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਮੈਂ ਫੁੱਲਾਂ ਹਾਰ ਖਰੀਦੇ ਨੇ ਔਰ ਕੇਲੇ ਲੈ ਰਹੇ ਹਾਂ।
ਸਾਡੇ ਭੋਲੇ ਬਾਬਾ ਲਈ?
ਹਾਂਜੀ ਹਾਂਜੀ, ਸਭ ਉਹਨਾਂ ਲਈ, ਉਹਨਾਂ ਲਈ ਹੈ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਪਿਆਰ ਦਾ ਦਿਨ ਯਾਨੀ ਕਿ Valentines ਡੇ। Valentines ਡੇ ਦੇ ਉੱਤੇ ਸਭ ਤੋਂ ਵੱਧ ਅਗਰ ਖਰੀਦਦਾਰੀ ਹੁੰਦੀ ਹੈ ਤਾਂ ਉਹ ਹੁੰਦੀ ਹੈ ਫਲਾਵਰਸ ਦੀ, ਫੁੱਲਾਂ ਦੀ, ਗਿਫਟਸ ਦੀ, ਚਾਕਲੇਟਸ ਦੀ, ਕਿਉਂਕਿ ਪਿਆਰ ਦੇ ਇਜ਼ਹਾਰ ਦਾ ਦਿਨ ਹੈ Valentines ਡੇ। ਔਰ ਖਾਸ ਸਾਡੇ Ludhiana ਵਾਸੀ ਕਿੰਨੇ ਰੋਮਾਂਟਿਕ ਹੈ, ਅਗਰ ਪਤਾ ਕਰਨਾ ਹੈ ਤਾਂ ਅੱਜ ਇਸ ਮਾਰਕੀਟ 'ਚੋਂ ਪਤਾ ਕੀਤਾ ਜਾ ਸਕਦਾ ਹੈ ਕਿ Ludhiana ਵਾਸੀਆਂ ਨੇ ਇਸ ਰੋਮਾਂਟਿਕ ਦਿਨ ਦੇ ਉੱਤੇ ਕਿੰਨੇ ਕੁ ਫੁੱਲਾਂ ਦੀ ਖਰੀਦਦਾਰੀ ਕੀਤੀ ਔਰ Ludhiana ਵਾਸੀਆਂ ਨੇ ਕਿਸ ਤਰ੍ਹਾਂ Valentines ਡੇ ਸੈਲੀਬ੍ਰੇਟ ਕੀਤਾ। ਸਭ ਤੋਂ ਬੜੀ ਗੱਲ ਹੈ, ਤੁਹਾਨੂੰ ਉਸ ਮਾਰਕੀਟ 'ਚ ਲੈ ਕੇ ਆਏ ਹਾਂ ਜੋ ਫਲਾਵਰਸ ਦੀ ਸਭ ਤੋਂ ਬੜੀ ਮਾਰਕੀਟ ਹੈ, ਜਿੱਥੇ ਹਰ ਤਰ੍ਹਾਂ ਦੇ ਫਲਾਵਰਸ ਤੁਹਾਨੂੰ ਆਰਾਮ ਦੇ ਨਾਲ ਮਿਲ ਜਾਣਗੇ। ਔਰ ਸਭ ਤੋਂ ਬੜੀ ਗੱਲ ਕਿ ਪਿਆਰ ਦੇ ਦਿਨ Valentines ਡੇ ਦੇ ਦਿਨ ਕਿੰਨੇ ਕੁ ਲੋਕਾਂ ਨੇ ਇਸ ਰੋਮਾਂਟਿਕ ਦਿਨ ਨੂੰ ਸੈਲੀਬ੍ਰੇਟ ਕੀਤਾ, ਕਿੰਨੇ ਲੋਕਾਂ ਨੇ ਜਿਹੜਾ ਹੈਗਾ ਆਪਣੇ ਪਿਆਰ ਦਾ ਇਜ਼ਹਾਰ ਕਰਨ ਲਈ ਫੁੱਲਾਂ ਦੀ ਖਰੀਦਦਾਰੀ ਕੀਤੀ, ਉਸ ਦਾ ਇੱਕ ਛੋਟਾ ਜਿਹਾ ਅੰਦਾਜ਼ਾ ਇਸ ਮਾਰਕੀਟ ਦੇ ਵਿੱਚੋਂ ਦੀ ਲਗਾਇਆ ਜਾ ਸਕਦਾ ਹੈ। ਵੈਸੇ ਅੱਜ ਕੱਲ ਵੈਲੈਂਟਾਈਨ ਡੇ ਇਕੱਲਾ ਇਹ ਨਹੀਂ, ਕਪਲਸ ਦੇ ਲਈ ਨਹੀਂ, ਬਲਕਿ ਬੱਚੇ ਆਪਣੇ ਜਿਹੜੇ ਪੇਰੈਂਟਸ ਦੇ ਨਾਲ ਵੀ Valentines ਡੇ ਸੈਲੀਬ੍ਰੇਟ ਕਰਦੇ ਆ, ਆਪਣੇ ਟੀਚਰਸ ਦੇ ਨਾਲ ਵੀ, ਆਪਣੇ ਐਲਡਰਸ ਦੇ ਨਾਲ ਵੀ Valentines ਡੇ ਸੈਲੀਬ੍ਰੇਟ ਕਰਦੇ ਆ। ਕਾਰਨ ਹੈ ਕਿ ਪਿਆਰ ਜਿਹੜਾ ਹੈ ਉਹ ਕਿਸੇ ਕਪਲ ਲਈ ਨਹੀਂ ਬਲਕਿ ਕਿਸੇ ਦੇ ਨਾਲ ਵੀ ਹੋ ਸਕਦਾ ਹੈ। ਆਪਣੇ ਬੱਚੇ ਜਿਹੜੇ ਆ ਮਾਪੇ ਨਾਲ ਵੀ ਪਿਆਰ ਕਰਦੇ ਆ, ਟੀਚਰਸ ਨਾਲ ਵੀ ਪਿਆਰ ਕਰਦੇ ਆ, ਆਪਣੇ ਦੋਸਤਾਂ ਨਾਲ ਵੀ ਪਿਆਰ ਕਰਦੇ ਆ, ਇਜ਼ਹਾਰ ਕਰਦੇ ਆ, ਔਰ ਗਿਫਟ ਦੇਣ ਲਈ ਸਿਰਫ ਇੱਕ ਬਹਾਨਾ ਚਾਹੀਦਾ ਹੁੰਦਾ। ਫਲਾਵਰਸ ਮਾਰਕੀਟ ਦੇ ਵਿੱਚ ਚੱਲਦੇ ਆ, ਪੁੱਛਦੇ ਆ ਕਿ ਕਿਸ ਤਰ੍ਹਾਂ ਰਿਹਾ ਔਰ ਖਾਸ Valentines ਡੇ ਦੇ ਉੱਤੇ ਕਿਹੜੇ ਫੁੱਲਾਂ ਦੀ ਖਰੀਦਦਾਰੀ ਜਿਹੜੀ ਹੈ ਉਹ ਜ਼ਿਆਦਾ ਹੋਈ ਹੈ, ਲੋਕਾਂ ਨੇ ਕਿਹੜੇ-ਕਿਹੜੇ ਫੁੱਲ ਜਿਹੜੇ ਹੈ ਜ਼ਿਆਦਾ ਖਰੀਦੇ ਹੈ ਔਰ Valentines ਡੇ ਦਾ ਤਿਉਹਾਰ ਲੋਕਾਂ ਨੇ ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਹੈ। ਅੱਛਾ, ਆਪਣੇ Ludhiana ਵਾਸੀ ਕਿੰਨੇ ਕੁ ਰੋਮਾਂਟਿਕ ਹੈ, ਅਗਰ ਛੋਟਾ ਜਿਹਾ ਅੰਦਾਜ਼ਾ ਲੈਣਾ ਹੋਵੇ ਤੁਹਾਡੇ ਤੋਂ ਪਤਾ ਲੱਗ ਜਾਏਗਾ ਕਿੰਨੇ ਕੁ ਫੁੱਲਾਂ ਦੀ ਖਰੀਦਦਾਰੀ ਹੋਈ Valentines ਡੇ ਤੇ।
ਭਾਈ ਪੰਜਾਬ ਭਰ ਦੇ ਜਿੱਦਾਂ ਦੇ ਬੰਦੇ ਹੈ ਕਿੱਥੇ ਹੈ ਹੀ ਨਹੀਂ, ਪਹਿਲੀ ਗੱਲ ਤਾਂ। ਠੀਕ ਹੈ ਜੀ, ਉਹ ਬਹੁਤ ਵਧੀਆ ਵੈਲੈਂਟਾਈਨ ਜਾ ਰਿਹਾ, ਬਹੁਤ ਵਧੀਆ, ਜਿਹਨੂੰ ਕਹਿੰਦੇ ਵਧੀਆ ਤੋਂ ਵਧੀਆ, ਉਹ ਵਧੀਆ ਕੰਮ ਹੋ ਰਿਹਾ। ਨਾਲੇ ਇੱਕ ਵੈਲੈਂਟਾਈਨ ਪੈ ਗਿਆ, ਨਾਲੇ ਸ਼ਿਵਰਾਤਰੀ ਪੈ ਗਈ। ਪ੍ਰਭੂ ਮਹਾਰਾਜ ਦੀ ਕੀ ਕਿਰਪਾ ਇੰਨੀ ਹੈ ਕਿ ਸਾਰੇ ਬੰਦੇ ਓਕੇ ਨੇ।
ਬਿਲਕੁਲ।
ਬਾਕੀ ਮਾਲਕ ਦੀ ਮਿਰਜ਼ਾ, ਜਿੱਦਾਂ ਜੋ ਕਹਿਣ। ਵੈਲੈਂਟਾਈਨ ਦਾ ਕੰਮ ਹੀ ਇੰਨਾ ਕਿ ਸਾਨੂੰ ਟਾਈਮ ਹੀ ਨਹੀਂ ਹੈ।
ਟਾਈਮ ਹੀ ਨਹੀਂ ਹੈ। ਅੱਛਾ, ਬਿਲਕੁਲ। ਅੱਛਾ, ਕਿਹੜੇ ਕਿਹੜੇ ਫਲਾਵਰਸ ਜਿਹੜੇ ਜ਼ਿਆਦਾ ਅ, ਵਿਕੇ ਹੈਗੇ ਆ?
ਸਭ ਤੋਂ ਜ਼ਿਆਦਾ ਹੀ ਗੁਲਾਬ ਵਿਕ ਰਿਹਾ, ਠੀਕ ਹੈ ਜੀ, ਤੇ ਸ਼ਿਵਜੀ ਪਰਮਾਤਮਾ ਜੀ ਦਾ ਵਿਕ ਰਿਹਾ ਧਤੂਰਾ, ਇਹ ਸਭ ਤੋਂ ਜ਼ਿਆਦਾ ਜੀ।
ਅੱਛਾ, ਬਿਲਕੁਲ, ਸ਼ਿਵਰਾਤਰੀ, ਮਹਾ ਸ਼ਿਵਰਾਤਰੀ ਦਾ ਪਰਵ ਵੀ ਹੈ, ਸਾਡੇ ਭੋਲੇ ਬਾਬਾ ਦਾ ਜਿਹੜਾ ਵਿਵਾਹ ਵੀ ਹੈ, ਬਰਾਤ ਹੈ ਉਹਨਾਂ ਦੀ, ਤਾਂ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਸ਼ਾ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ ਔਰ ਕਿੰਨਾ ਸ਼ੁਭ ਦਿਨ ਹੈਗਾ ਹੈ। ਅੱਛਾ, Valentines ਡੇ ਦੀ ਆਪਾਂ ਛੋਟੀ ਜਿਹੀ ਗੱਲ ਕਰ ਰਹੇ ਸੀ, ਮੈਂ ਦੇਖ ਰਿਹਾ ਇੱਕ ਹਾਰਟ ਵੀ ਤੁਸੀਂ ਬਕਾਇਦਾ ਬਣਾ ਕੇ ਰੱਖਿਆ, ਲੋਕਾਂ ਨੇ ਕੋਈ ਸਪੈਸ਼ਲ ਵੀ ਆਰਡਰ ਦਿੱਤੇ ਸੀ?
ਹਾਂਜੀ, ਇਹ ਆਰਡਰ ਤੇ ਹੀ ਬਣਿਆ ਹੋਇਆ, ਕਿਸੇ ਨੇ ਲੈ ਕੇ ਜਾਣਾ ਰਾਤੀ ਬਾਰਾਂ ਵਜੇ।
ਕੀ ਬਾਤ ਹੈ! ਕੀ ਕੀ ਸਪੈਸ਼ਲ ਆਰਡਰਸ ਤੇ ਮਿਲਿਆ ਇਸ ਵਾਰ?
ਹਾਂਜੀ, ਇਹ ਆਰਡਰ ਸਭ ਤੋਂ ਜ਼ਿਆਦਾ ਹੀ ਗੁਲਾਬ ਦੀ ਡਿਮਾਂਡ ਹੈ, ਠੀਕ ਹੈ, ਗੁਲਾਬ ਹੀ ਜ਼ਿਆਦਾ ਵਿਕ ਰਿਹਾ।
ਗੁਲਦਸਤੇ ਕਿੱਦਾਂ ਦੇ ਤਿਆਰ ਹੋਏ?
ਹਾਂਜੀ, ਗੁਲਦਸਤੇ ਆ ਦੇਖੋ ਹੀ ਸਾਹਮਣੇ ਪਏ ਆ, ਯੈਲੋ ਹੈ, ਪਿੰਕ ਹੈ, ਰੈੱਡ ਹੈ, ਜਿੱਦਾਂ ਦਾ ਉੱਦਾਂ ਦਾ ਹੈ, ਜਿੱਦਾਂ ਦਾ ਗਾਹਕ ਹੈ ਉੱਦਾਂ ਦਾ ਕਰਨਾ ਪੈਂਦਾ।
ਹਾਂ, ਅੱਛਾ, ਰੈੱਡ ਜਿਹੜਾ ਗੁਲਾਬ ਕਹਿੰਦੇ ਆ ਨਾ ਆਪਾਂ, ਉਹ ਜ਼ਿਆਦਾਤਰ ਕਪਲਸ ਇੱਕ ਦੂਸਰੇ ਨੂੰ ਦਿੰਦੇ ਆ। ਇਹਦੇ ਵਿੱਚ ਹੁੰਦਾ ਹੈ ਕਿ ਯੈਲੋ ਕੋਈ ਖਰੀਦ ਰਿਹਾ, ਕੋਈ ਵਾਈਟ ਖਰੀਦ ਰਿਹਾ।
ਸਭ ਤੋਂ ਜ਼ਿਆਦਾ ਰੈੱਡ ਦੀ ਡਿਮਾਂਡ ਹੈ ਜੀ, ਉਸ ਤੋਂ ਬਾਅਦ ਯੈਲੋ ਘੱਟ ਹੀ ਹੈ, ਰੈੱਡ ਜ਼ਿਆਦਾ।
ਉਸ ਤੋਂ ਬਾਅਦ ਰੈੱਡ ਜ਼ਿਆਦਾ ਹੈ।
ਹਾਂਜੀ,
ਪਿਆਰ ਕਰਨ ਵਾਲੇ ਜ਼ਿਆਦਾ ਹੈ, ਯਾਨੀ ਕਿ ਰੋਮਾਂਟਿਕ ਲੋਕ ਜ਼ਿਆਦਾ ਹੈ ਸਾਡੇ Ludhiana ਦੇ ਵਿੱਚ ਔਰ ਇੱਥੋਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਫੁੱਲ ਜਾਂਦੇ ਨੇ। ਔਰ ਆ ਤੁਸੀਂ ਇਹ ਦੇਖ ਸਕਦੇ ਹੋ ਗੁਲਦਸਤੇ, ਕਿੰਨੇ ਪਿਆਰੇ ਗੁਲਦਸਤੇ ਆਪਣੇ ਲਵਰਸ ਲਈ, ਆਪਣੇ ਬਿਲਵਰਸ ਲਈ, ਆਪਣੇ ਲਵ ਸਮਵਨ ਲਈ ਇੱਥੇ ਖਰੀਦਦਾਰੀ ਕਰਦੇ ਨੇ। ਸ਼ਾਰਟਸ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿੰਨੇ ਖੂਬਸੂਰਤ ਫੁੱਲ ਨੇ ਇੱਥੇ ਸਜਾਏ ਗਏ ਨੇ, ਕਿੰਨੇ ਪਿਆਰੇ ਗੁਲਦਸਤੇ ਜਿਹੜੇ ਨੇ ਉਹ ਬਣਾਏ ਗਏ ਨੇ, ਰੱਖੇ ਗਏ ਨੇ, ਕਿਉਂਕਿ ਪਿਆਰ ਦਾ ਇਜ਼ਹਾਰ ਕਰਨਾ। ਔਰ ਸਭ ਤੋਂ ਬੜੀ ਗੱਲ, ਸਾਡੇ ਭੋਲੇ ਬਾਬਾ ਦਾ ਆਪਾਂ ਕਿਸ ਤਰ੍ਹਾਂ ਭੁੱਲ ਸਕਦੇ ਹਾਂ, ਕਿਉਂਕਿ ਭੋਲੇ ਬਾਬਾ ਦੇ ਲਈ ਵੀ ਖਰੀਦਦਾਰੀ ਲੋਕ ਕਰ ਰਹੇ ਆ। ਭੰਗ ਹੈ, ਧਤੂਰਾ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਉਹਦੀ ਵੀ ਖਰੀਦਦਾਰੀ ਚੱਲ ਰਹੀ ਹੈ। ਸੰਜੇ ਜੀ, ਪਹਿਲਾਂ ਭੋਲੇ ਬਾਬਾ ਦੀ ਆਪਾਂ ਦਿਖਾ ਦਈਏ ਕਿ ਭੋਲੇ ਬਾਬਾ ਦੀ ਭੰਗ ਖਰੀਦੀ ਜਾ ਰਹੀ ਹੈ, ਪ੍ਰਸ਼ਾਦ ਲਗਾਣਾ। ਇੱਥੇ ਤੁਸੀਂ ਦੇਖ ਸਕਦੇ ਹੋ
ਪਾ ਦੇ ਲਿਫਾਫਾ ਮੈਂ।
ਕਿ ਭੰਗ ਰੱਖੀ ਗਈ ਹੈਗੀ ਹੈ। ਇੱਧਰ ਤੁਸੀਂ ਦੇਖੋ ਕਿ ਭੰਗ ਰੱਖੀ ਗਈ ਹੈ ਭੋਲੇ ਬਾਬਾ ਦੇ ਲਈ, ਸਾਰੇ ਤਰ੍ਹਾਂ ਦੇ ਫੁੱਲ ਜਿਹੜੇ ਹੈ ਉਹ ਰੱਖੇ ਗਏ ਹੈਗੇ ਆ, ਧਤੂਰਾ ਰੱਖਿਆ ਗਿਆ ਹੈ ਔਰ ਸਾਡੇ ਭੋਲੇ ਨੂੰ ਚੜਾਉਣ ਦੇ ਲਈ ਉਹਨਾਂ ਦੀ ਪਸੰਦ ਸਭ ਤੋਂ ਬੜੀ ਚੀਜ਼ ਧਤੂਰਾ ਤੇ ਭੰਗ ਉਹ ਇੱਥੇ ਮੌਜੂਦ ਹੈ। ਮੈਮ, ਤੁਸੀਂ ਕੀ ਖਰੀਦਣ ਆਏ ਹੋ?
ਮੈਂ ਫੁੱਲਾਂ ਹਾਰ ਖਰੀਦੇ ਨੇ ਔਰ ਕੇਲੇ ਲੈ ਰਹੇ ਹਾਂ।
ਇਹ ਸਾਡੇ ਭੋਲੇ ਬਾਬਾ ਲਈ?
ਹਾਂਜੀ ਹਾਂਜੀ, ਸਭ ਉਹਨਾਂ ਲਈ, ਉਹਨਾਂ ਲਈ ਹੈ। ਹਾਂ, ਉਹਨਾਂ ਵਾਸਤੇ ਹੀ ਬਸ।
ਅੱਛਾ, ਅ, ਭੰਗ ਔਰ ਧਤੂਰਾ
ਹਾਂ, ਉਹ ਵੀ ਲੈ ਰਹੀ, ਲੈ ਰਹੀ, ਉਹ ਵੀ ਲੈ ਰਹੀ, ਸਾਰਾ ਕੁਝ।
ਕਿਸ ਤਰ੍ਹਾਂ ਬਰਾਤ ਚ ਕਿੱਦਾਂ ਸ਼ਾਮਿਲ ਹੋਣਾ ਭੋਲੇ ਬਾਬਾ ਦੀ, ਕੀ ਸ- ਕੀਤਾ?
ਕਿੰਨੇ ਹੋਏ? ਅੱਸੀ ਬੋਲੇ ਅਭੀ। ਹਾਂ, ਨਹੀਂ ਬਸ,
ਕਿ ਪਹਿਲਾਂ ਭੋਲੇ ਬਾਬਾ ਦੀ ਗੱਲ।
ਨਹੀਂ, ਬਹੁਤ ਬਹੁਤ ਪਿਆਰ ਹੈ ਭੋਲੇ ਬਾਬਾ ਜੀ ਨਾਲ, ਸਭ ਕੁਝ ਉਹੀ ਹੈ, ਬਸ ਉਹੀ, ਬਸ ਪੂਰੀ ਲਾਈਫ ਉਹੀ ਨੇ, ਲਾਈਫ ਉਹੀ ਨੇ, ਸਭ ਕੁਝ ਉਹੀ ਨੇ, ਹਾਂ।
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਭੋਲੇ ਬਾਬਾ ਦੇ ਲਈ ਚੀਜ਼ਾਂ ਖਰੀਦੀਆਂ ਜਾ ਰਹੀਆਂ ਨੇ। ਭੰਗ ਹੈ, ਧਤੂਰਾ ਹੈ ਔਰ ਬੇਲ ਪੱਤਰ ਹੈ, ਫਲਾਵਰਸ ਨੇ, ਜ਼ਿਆਦਾਤਰ ਗੇਂਦੇ ਦੇ ਕਈ ਕਲਰਸ ਦੇ ਇੱਥੇ ਫਲਾਵਰਸ ਜਿਹੜੇ ਮੌਜੂਦ ਹੈ, ਕਿਉਂਕਿ ਸਾਡੇ ਭੋਲੇ ਬਾਬਾ ਦੇ ਲਈ। ਆ ਦੇਖੋ ਇੱਧਰ ਭੰਗ ਔਰ ਫਲਾਵਰਸ ਜਿਹੜੇ ਹੈ ਉਹ ਭੈਣ ਜੀ ਨੇ ਲਏ ਹੈ। ਔਰ ਇਹ ਦਿਨ ਹੀ ਖਾਸ ਹੈ, ਇਹ ਦਿਨ ਬੇਹੱਦ ਖਾਸ ਹੈ, ਚਾਹੇ Valentines ਡੇ ਹੋਵੇ, ਚਾਹੇ ਭੋਲੇ ਬਾਬਾ ਦੀ ਬਰਾਤ ਦਾ ਦਿਨ ਹੋਵੇ। ਸਰ, ਕਰ ਲਈ ਖਰੀਦਦਾਰੀ ਫੁੱਲਾਂ ਦੀ?
ਹਾਂਜੀ।
ਕੀ ਕੀ ਖਰੀਦਿਆ?
ਅਸੀਂ ਪੱਤੀਆਂ ਲਿੱਤੀਆਂ, ਧਤੂਰਾ, ਬੇਲ ਪੱਤਰ, ਸ਼ਿਵ ਜੀ ਮਹਾਰਾਜ ਦੇ ਹਾਰ ਲਿੱਤਾ ਹੈਗਾ।
ਹਾਂ, ਹਾਂ, ਅੱਛਾ, ਵੈਲੈਂਟਾਈਨ ਡੇ ਸੈਲੀਬ੍ਰੇਟ ਕੀਤਾ? ਜੀ ਬਿਲਕੁਲ, ਅੱਜ ਹੀ ਜੁਰਮਾਨਾ ਲੱਗ ਜਾਣਾ ਤੁਹਾਨੂੰ।
ਅੱਜ ਜੀ ਅੱਜ ਜੀ ਅੱਜ ਜੀ ਅੱਜ ਜੁਰਮਾਨਾ ਲੱਗ ਗਿਆ ਨਾ, ਇਸੇ ਕਰਕੇ ਆਏ ਆ ਸ਼ਾਪਿੰਗ ਕਰਨ।
ਅੱਛਾ, ਇਹ ਦੇਖ, ਬਿਲਕੁਲ ਸਰਪ੍ਰਾਈਜ਼। ਅੱਛਾ ਮੈਮ, ਥੋੜਾ ਦਿਖਾ ਦਿਓ ਧਤੂਰੇ ਦੇ ਬੀਜ ਔਰ ਇਹ ਸਾਰੀਆਂ ਚੀਜ਼ਾਂ ਦੇਖੋ, ਪੰਖੜੀਆਂ ਪਿਆਰੀਆਂ ਪਿਆਰੀਆਂ ਭੋਲੇ ਤੇ ਚੜਾਉਣ ਲਈ ਔਰ ਧਤੂਰੇ ਦੇ ਜਿਹੜੇ ਹੈ ਇੱਥੇ ਫੁੱਲ ਖਰੀਦੇ ਗਏ ਹੈ। ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕਰਨਾ ਬਾਬੇ ਦੀ ਬਰਾਤ ਨੂੰ?
ਬਹੁਤ ਵਧੀਆ ਕਰਾਂਗੇ, ਜੋ ਆਪਣੇ ਇੱਛਾ ਹੈ, ਜੋ ਚਾਹ ਹੈ, ਉਹ ਵਧੀਆ ਕਰਾਂਗੇ ਬਹੁਤ।
ਔਰ ਦੂਸਰਾ ਤੁਹਾਨੂੰ ਨਾਲ ਦੀ ਨਾਲ ਅਸੀਂ ਉਹ ਵੀ ਦਿਖਾ ਰਹੇ ਹਾਂ ਕਿ ਬਾਜ਼ਾਰ ਦੇ ਵਿੱਚ ਕਿਹੜੇ ਕਿਹੜੇ ਫੁੱਲਾਂ ਦੀ ਖਰੀਦਦਾਰੀ ਜ਼ਿਆਦਾ ਹੋ ਰਹੀ ਹੈ। ਔਰ गेंदे की और गुलाब की?
गेंदे की बहुत ज़्यादा डिमांड है। गुलाब की, गेंदा हो गया, वाइट फूल हो गया, भांग हो गया, धतूर हो गया, या दिल खोल के।
यानी कि वैलेंटाइन डे के ऊपर शिवरात्रि पहले।
महाशिवरात्रि सबसे नंबर वन शिवरात्रि, भोजन भात सब कुछ छोड़ दो, शिवरात्रि। जय श्री राम, जय भोले, हर हर महादेव।
जय भोले, क्योंकि हर हर महादेव। भोले बाबा ਭੋਲੇ ਬਾਬਾ ਦਾ ਤਿਉਹਾਰ ਇਸ ਵੈਲੈਂਟਾਈਨ ਡੇ ਦੇ ਤਿਉਹਾਰ ਦੇ ਉੱਤੇ ਭਾਰੀ ਹੈ। ਮੈਮ, ਕਿਹੜੇ ਕਿਹੜੇ ਫੁੱਲ ਖਰੀਦੇ ਭੋਲੇ ਲਈ?
हाँ जी, भोले जी के लिए लिया है हमने गुलाब का, बेलपत्री, लाल रंग के फूल, सफेद फूल।
मतलब कोई कलर नहीं छोड़ा, सभी तरह।
हाँ जी, सारे कुछ मनाना है, बिल्कुल।
तो मनाना ही मनाना है।
हाँ जी।
ਭੋਲੇ ਬਾਬਾ ਨੂੰ ਮਨਾਣਾ ਹੀ ਮਨਾਣਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਗੇਂਦੇ ਦੇ ਫੁੱਲ ਪਏ ਹੈ, ਹਾਰ ਬਣਾਏ ਪਏ ਹੈ ਔਰ ਸ਼ਿਵਰਾਤਰੀ ਦਾ ਮਹਾਪਰਵ ਹੈ, ਹਾਲਾਂਕਿ Valentines ਡੇ ਵੀ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਔਰ ਇਸੀ ਕਾਰਨ ਫੁੱਲਾਂ ਦੀ ਮਾਰਕੀਟ ਦੇ ਵਿੱਚ ਇਸ ਵਕਤ ਤੁਸੀਂ ਚਹਿਲ ਕਦਮੀ, ਚਹਿਲ ਪਹਿਲ ਦੇਖ ਰਹੇ ਹੈਗੇ ਹੋ, ਕਿਉਂਕਿ ਜਿੱਥੇ ਭੋਲੇ ਬਾਬਾ ਨੂੰ ਖੁਸ਼ ਕਰਨ ਦੇ ਲਈ ਲੋਕ ਫੁੱਲ ਖਰੀਦ ਰਹੇ ਹੈ। ਸਰ, ਕਿਹੜੇ ਫੁੱਲਾਂ ਦੀ ਖਰੀਦਦਾਰੀ ਜ਼ਿਆਦਾ ਹੋ ਰਹੀ ਹੈ?
ਖਰੀਦਦਾਰੀ ਸਾਰੇ ਹੀ ਲੈ ਰਹੇ ਆ ਜੀ, ਗੁਲਾਬ ਦੇ, ਅੱਕ ਦੇ, ਜਿਹੜੇ ਭੋਲੇਨਾਥ ਨੂੰ ਸਭ ਤੋਂ ਪਸੰਦ ਨੇ ਬਸ।
ਕੀ ਬਾਤ ਹੈ!
ਸਾਰਾ ਕੁਛ ਹੀ ਭੋਲੇਨਾਥ ਦਾ।
ਸਾਰਾ ਕੁਛ ਹੀ ਭੋਲੇਨਾਥ ਦੇ। ਵੈਲੈਂਟਾਈਨ ਡੇ ਦੇ ਨਾਲ ਸ਼ਿਵਰਾਤਰੀ।
ਇਹ ਸਾਡਾ ਵੈਲੈਂਟਾਈਨ ਡੇ ਕੱਲ੍ਹ ਹੈ ਜੀ।
ਬਿਲਕੁਲ, ਮਹਾ ਬਿਲਕੁਲ ਮਹਾਸ਼ਿਵਰਾਤਰੀ।
ਬਿਲਕੁਲ ਬਿਲਕੁਲ ਜੀ, ਕੱਲ੍ਹ ਹੈ ਵੈਲੈਂਟਾਈਨ ਡੇ ਸਾਡਾ।
ਕੱਲ ਹੈ, ਯਾਨੀ ਕਿ ਮਹਾਸ਼ਿਵਰਾਤਰੀ ਕੱਲ ਹੈ, ਸਾਡਾ ਵੈਲੈਂਟਾਈਨ ਡੇ ਕੱਲ ਹੈ, ਕਿਉਂਕਿ ਸਾਡੇ ਮਹਾਪ੍ਰਭੂ, ਸਾਡੇ ਭੋਲੇਨਾਥ ਦੀ ਮਹਾਸ਼ਿਵਰਾਤਰੀ ਕੱਲ ਹੈ। ਔਰ ਇੱਥੇ ਕਿਹੜੇ ਫੁੱਲ ਸਜਾ ਰਹੇ ਹੋ ਵੀਰਾ ਜੀ?
ਹਾਰ ਬਣਾ ਰਹੇ ਜੀ ਅਸੀਂ।
ਕਿਹੜੇ ਕਿਹੜੇ ਫੁੱਲਾਂ ਦਾ ਹਾਰ ਬਣ ਰਿਹਾ?
ਗੁਲਾਬ ਦਾ ਤੇ ਵਾਈਟ ਦਾ, ਮਹਾਦੇਵ ਲਈ ਬਣਾ ਰਹੇ ਹਾਂ।
ਮਹਾਦੇਵ ਲਈ?
ਹਾਂਜੀ ਹਾਂਜੀ।
ਤੇ ਵੈਲੈਂਟਾਈਨ ਡੇ ਕਿੱਦਾਂ ਰਿਹਾ?
ਬਹੁਤ ਵਧੀਆ ਰਿਹਾ ਜੀ ਸਾਡਾ।
ਬਿਲਕੁਲ। ਅੱਛਾ, ਵੈਲੈਂਟਾਈਨ ਡੇ ਦੀ ਖਰੀਦਦਾਰੀ ਜ਼ਿਆਦਾ ਹੋ ਰਹੀ ਹੈ ਮਹਾਸ਼ਿਵਰਾਤਰੀ ਦੀ?
ਮਹਾਸ਼ਿਵਰਾਤਰੀ ਦੀ ਜ਼ਿਆਦਾ ਹੋ ਰਹੀ ਹੈ ਜੀ।
ਮਹਾਸ਼ਿਵਰਾਤਰੀ ਦੀ ਜ਼ਿਆਦਾ ਹੋ ਰਹੀ ਹੈ।
ਹਾਂਜੀ ਹਾਂਜੀ।
ਮਹਾਸ਼ਿਵਰਾਤਰੀ ਪਰਵ ਦੀ ਖਰੀਦਦਾਰੀ ਜ਼ਿਆਦਾ ਹੋ ਰਹੀ ਹੈ, ਕਿਉਂਕਿ ਸਾਡਾ ਵੈਲੈਂਟਾਈਨ ਡੇ, ਸਨਾਤਨ ਦਾ ਵੈਲੈਂਟਾਈਨ ਡੇ ਕੱਲ ਹੈ। ਜਿਸ ਤਰ੍ਹਾਂ ਭਗਤ ਕਹਿ ਰਹੇ ਹੈਗੇ ਹੈ ਕਿ ਉਹ ਦਿਨ ਹੈ, ਕਿਉਂਕਿ ਅਸੀਂ ਵੀ ਆਪਣੇ ਮਹਾਦੇਵ ਨੂੰ ਉਨਾ ਹੀ ਪਿਆਰ ਕਰਦੇ ਹਾਂ ਜਿੰਨਾ ਆਪਣੇ ਪਰਿਵਾਰ, ਬਲਕਿ ਪਰਿਵਾਰ ਤੋਂ ਕਿਤੇ ਵੱਧ ਸਾਡੀ ਹੋਂਦ ਹੀ ਉਹਨਾਂ ਦੇ ਨਾਲ ਹੈ। ਇਸੀ ਕਰਕੇ ਅਸਲ 'ਚ ਵੈਲੈਂਟਾਈਨ ਡੇ ਕੱਲ ਹੈ, ਕਿਉਂਕਿ ਕੱਲ ਮਹਾਸ਼ਿਵਰਾਤਰੀ ਹੈ, ਮਹਾਪਰਵ ਹੈ। ਸਰ, ਵੈਲੈਂਟਾਈਨ ਡੇ ਦੇ ਉੱਤੇ ਖਰੀਦਦਾਰੀ ਜ਼ਿਆਦਾ ਜਾਂ ਸ਼ਿਵਰਾਤਰੀ ਤੇ?
ਸ਼ਿਵਰਾਤਰੀ ਦੇ ਉੱਤੇ ਜੀ।
ਕੀ ਬਾਤ ਹੈ! ਭੋਲੇ ਬਾਬਾ ਦਾ ਅਸਲੀ ਵੈਲੈਂਟਾਈਨ ਡੇ ਤਾਂ ਕੱਲ ਹੈ।
ਮੇਨ ਤਾਂ ਭੋਲੇਨਾਥ ਦਾ ਵੈਲੈਂਟਾਈਨ ਡੇ ਹੈ ਜੀ। ਇਹਨਾਂ ਨੂੰ ਕੌਣ ਮੰਨਦਾ ਹੈ? ਤੇ ਅੱਜ ਕੱਲ੍ਹ ਆ ਕੇ ਵੈਲੈਂਟਾਈਨ ਡੇ ਮਨਾ ਲਈ। ਮੇਨ ਤਾਂ ਭੋਲੇਨਾਥ ਦਾ ਦਿਨ ਹੈ, ਜਿਹਦੇ ਕਰਕੇ ਸਾਰੇ ਫੁੱਲਾਂ ਦੀ ਦੇਖੋ ਮਾਰ ਮਾਰ ਪਈ ਹੈ। ਕੋਈ ਦਿਖ ਰਿਹਾ? ਕੋਈ ਬੁੱਕਾ ਲੈਂਦੇ ਹੋਏ ਨਜ਼ਰ ਆ ਰਿਹਾ ਤੁਹਾਨੂੰ? ਸਾਰੇ ਫੁੱਲ ਨਜ਼ਰ ਲੈਂਦੇ ਹੋਏ ਨਜ਼ਰ ਆ ਰਿਹਾ, ਬੇਲ ਪੱਤੀ ਵਗੈਰਾ ਸਾਰੇ ਲੈਂਦੇ।
ਬੇਲ ਅ, ਬਿਲਕੁਲ, ਬੇਲ ਪੱਤਰੀ ਹੋ ਗਈ, ਭੰਗ, ਧਤੂਰਾ, ਇਹ ਸਭ ਖਰੀਦਦਾਰੀ।
ਹਾਂਜੀ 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 ਮੇਨ ਇਹੀ ਹੋ ਰਹੀ, ਫੁੱਲਾਂ ਦੀ ਹੋ ਰਹੀ ਮੇਨ। ਕੋਈ ਗੁਲਾਬ ਗੁਲੂਬ ਕੋਈ ਨਹੀਂ ਜ਼ਿਆਦਾ ਪੁੱਛਦਾ ਪਿਆ, ਮੇਨ ਭੋਲੇਨਾਥ ਦਾ ਹੀ ਦਿਨ ਹੈ ਜੀ।
ਅੱਛਾ, ਭੋਲੇ ਬਾਬਾ ਨੂੰ ਸਪੈਸ਼ਲ ਕਿਹੜੇ ਕਿਹੜੇ ਫੁੱਲ ਲੋਕ ਜ਼ਿਆਦਾ ਪਸੰਦ ਕਰ ਰਹੇ ਹੈ?
ਭੋਲੇਨਾਥ ਨੂੰ ਸਭ ਤੋਂ ਜ਼ਿਆਦਾ ਚੜ੍ਹਦੀ ਭੰਗ, ਧਤੂਰਾ, ਬੇਲ ਪੱਤੀ, ਅੱਖ ਦੇ ਪੱਤੇ ਤੇ ਗੁਲਾਬ ਦੇ ਗੁਲਾਬ ਦੇ ਫੁੱਲ।
ਫੁੱਲ ਹੈ ਨਾ? ਗੁਲਾਬ ਔਰ ਗੇਂਦੇ।
ਹਾਂਜੀ, ਗੁਲਾਬ, ਗੇਂਦਾ, ਵਾਈਟ।
ਅੱਛਾ, ਗੇਂਦੇ ਦੇ ਕਿੰਨੀ ਕੁ ਅ, ਆਪਾਂ ਮੈਂ ਕਲਰ ਕਾਫੀ ਦੇਖ ਰਿਹਾ ਸੀ, ਕਈ ਕਲਰ ਆ ਰਹੇ ਹੈ ਨਾ ਗੇਂਦੇ?
ਹਾਂਜੀ, ਗੇਂਦੇ 'ਚ ਕਲਰ ਔਰੇਂਜ ਵੀ ਆ ਰਿਹਾ, ਪੀਲਾ ਵੀ ਆ ਰਿਹਾ, ਵਾਈਟ ਵੀ ਆ ਰਹੀ, ਰੈੱਡ ਵੀ, ਗੁਲਾਬ ਵੀ ਹੋ ਗਿਆ, ਸਾਰੇ ਫੁੱਲ ਆ ਰਹੇ।
ਵਾਈਟ ਵੀ ਹੈਗਾ। ਚਾਰ ਪੰਜ ਤਰ੍ਹਾਂ ਦੇ ਗੇਂਦੇ ਦੇ ਨਸਲਾਂ ਨੇ। ਆ ਯੈਲੋ ਤੁਸੀਂ ਦੇਖ ਸਕਦੇ ਹੋ, ਕਿੰਨਾ ਪਿਆਰਾ ਹਾਰ ਬਣਿਆ ਹੋਇਆ ਗੇਂਦੇ ਦੇ ਫੁੱਲ ਦਾ ਹੈਗਾ। ਇੱਧਰ ਔਰੇਂਜ ਕਲਰ ਹੈਗਾ, ਯੈਲੋ ਹੈਗਾ, ਵਾਈਟ ਹੈਗਾ, ਸਾਰੇ ਤਰ੍ਹਾਂ ਦੇ ਕਲਰ ਇੱਥੇ ਮੌਜੂਦ ਆ। ਔਰ ਭੋਲੇ ਬਾਬਾ ਦੇ ਲਈ ਹਾਰ, ਗੁਲਦਸਤੇ ਉਹਨਾਂ ਲਈ ਜਿਨ੍ਹਾਂ ਨੇ ਵੈਲੈਂਟਾਈਨ ਡੇ ਸੈਲੀਬ੍ਰੇਟ ਕਰਨਾ ਹੈ ਔਰ ਜਿਨ੍ਹਾਂ ਨੇ ਭੋਲੇ ਦਾ ਵੈਲੈਂਟਾਈਨ ਡੇ ਸੈਲੀਬ੍ਰੇਟ ਕਰਨਾ ਹੈ, ਉਹ ਉਹਦੀਆਂ ਤਿਆਰੀਆਂ ਕਰ ਰਹੇ ਨੇ। ਤੁਸੀਂ ਕਿਹੜੀ ਕਿਹੜੀ ਖਰੀਦਦਾਰੀ ਕੀਤੀ ਭੈਣ ਜੀ, ਕਿਹੜੇ ਕਿਹੜੇ ਫੁੱਲ ਲਏ?
ਆਹ ਤਾਂ ਸਾਰੇ ਰੰਗ ਆਏ ਲੈ ਬਾਬਿਆਂ ਦੇ ਨਾਮ ਦੇ ਜੀ।
ਬਾਬਿਆਂ ਦੇ ਨਾਮ ਦੇ ਲਏ?
ਹਾਂਜੀ, ਇਹ ਤਾਂ ਬਾਬਿਆਂ ਦੇ ਨਾਮ।
ਤੇ ਤੁਸੀਂ?
ਅਸੀਂ ਵੀ ਲਿੱਤੇ ਜੀ।
ਅੱਛਾ, ਵੈਲੈਂਟਾਈਨ ਡੇ ਸੈਲੀਬ੍ਰੇਟ ਕੀਤਾ?
ਨਹੀਂ।
ਪਹਿਲਾਂ ਭੋਲੇ ਦੇ
ਪਹਿਲੇ ਬਾਬੇ ਦਾ ਦਿਨ ਹੈ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਬਾਬਿਆਂ ਦਾ ਪਹਿਲੇ।
ਬਾਬਿਆਂ ਦਾ ਪਹਿਲੇ, ਬਿਲਕੁਲ, ਬਾਬਾ ਜੀ ਦਾ ਵੈਲੈਂਟਾਈਨ ਡੇ ਪਹਿਲਾਂ, ਕਿਉਂਕਿ ਇਹੀ ਅਸਲੀ ਜਿਹੜਾ ਵੈਲੈਂਟਾਈਨ ਡੇ ਹੈ, ਇਹਦਾ ਹੀ ਇਸੀ ਦਿਨ ਦਾ ਮਜ਼ਾ ਹੈ, ਮਹਾ ਸ਼ਿਵਰਾਤਰੀ ਦੇ ਪਰਵ ਦਾ ਮਜ਼ਾ ਹੈ। ਹੋਰ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕਿਉਂਕਿ ਇੱਥੋਂ ਪਤਾ ਲੱਗਦਾ ਹੈਗਾ ਹੈ ਕਿ ਮਹਾ ਸ਼ਿਵਰਾਤਰੀ ਪਰਵ ਤੇ ਵੈਲੈਂਟਾਈਨ ਡੇ ਦੇ ਉੱਤੇ ਫੁੱਲਾਂ ਦੀ ਕਿੰਨੀ ਜ਼ਿਆਦਾ ਖਰੀਦਦਾਰੀ ਜਿਹੜੀ ਹੈ ਲੋਕ ਕਰ ਰਹੇ ਹੈ। ਜਿੱਥੇ ਗੁਲ ਅ, ਗੁਲਾਬ ਦੀ ਖਰੀਦਦਾਰੀ ਜ਼ਿਆਦਾ ਹੈਗੀ ਆ, ਉੱਥੇ ਹੀ ਗੇਂਦੇ ਦੇ ਫੁੱਲ, ਭੰਗ, ਬੇਲਪੱਤਰੀ, ਧਤੂਰੇ ਦੇ ਬੀਜ ਔਰ ਨਾਲ ਸਭ ਤੋਂ ਬੜੀ ਗੱਲ ਬੇਹੱਦ ਖੂਬਸੂਰਤ ਹਾਰ, ਇਹਨਾਂ ਦੀ ਖਰੀਦਦਾਰੀ ਜਿਹੜੀ ਹੈ ਉਹ ਜ਼ਿਆਦਾ ਕੀਤੀ ਜਾ ਰਹੀ ਹੈ। ਇਹ ਬਹੁਤ ਪਿਆਰੀ, ਇਹ ਤਾਂ ਮਾਲਾ ਬਣੀ ਹੋਈ ਹੈ ਲੱਗਦੀ ਹੈ, ਨਾ ਜੀ? ਕੀ ਚੀਜ਼ ਹੈ ਇਹ?
ਹਾਂਜੀ।
ਇਹ ਕੀ ਚੀਜ਼ ਹੈ?
ਇਹ ਉਹ ਹੁੰਦਾ, ਕੀ ਕਹਿੰਦੇ ਨੇ ਮੈਨੂੰ,
ਇਹ ਕੀ ਚੀਜ਼ ਹੈ ਵੀਰੇ ਜੀ?
ਆਂਕੜੇ ਕੀ ਫੁੱਲ ਕੀ ਮਾਲਾ।
ਅੱਕ ਦੇ ਫੁੱਲ ਦੀ ਮਾਲਾ ਹੁੰਦੀ ਹੈ।
ਇਹ ਅੱਕ ਦੇ ਫੁੱਲ ਦੀ ਮਾਲਾ ਹੈ?
ਹਾਂਜੀ। ਹਾਂਜੀ ਹਾਂਜੀ।
ਅੱਛਾ, ਇਹ ਤੁਸੀਂ ਦੇਖ ਸਕਦੇ ਹੋ ਅੱਕ ਦੇ ਫੁੱਲ ਦੀ ਮਾਲਾ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਦੁਕਾਨਦਾਰ ਨਾਲ ਗੱਲਬਾਤ ਕਰਦੇ ਹਾਂ। ਵੀਰੇ ਜੀ, ਕਿਸ ਚੀਜ਼ ਦੀ ਉਹ ਮਾਲਾ ਹੈ ਤਿਆਰ ਕੀਤੀ ਹੋਈ ਹੈ?
ਇਹ ਅੱਕ ਦਾ ਫੁੱਲ ਹੈ ਜੀ।
ਭੋਲੇ ਬਾਬਾ ਲਈ ਹੈ ਨਾ?
ਹਾਂਜੀ।
ਬਿਲਕੁਲ। ਅੱਛਾ, ਵੈਲੈਂਟਾਈਨ ਡੇ ਦੇ ਉੱਤੇ ਖਰੀਦਦਾਰੀ ਜ਼ਿਆਦਾ ਹੋ ਰਹੀ ਹੈ, ਭੋਲੇ ਬਾਬਾ ਲਈ ਖਰੀਦਦਾਰੀ ਜ਼ਿਆਦਾ ਹੋ ਰਹੀ ਹੈ?
ਨਾ ਨਾ, ਹੁਣ ਸ਼ਿਵਰਾਤਰੀ ਦਾ ਭੋਲੇ ਨਾਲ ਤੇ।
ਭੋਲੇਨਾਥ ਦੇ ਲਈ ਹੈ ਨਾ? ਬਿਲਕੁਲ, ਭੋਲੇਨਾਥ ਦੇ ਲਈ ਕਿਹੜੇ ਕਿਹੜੇ ਫੁੱਲ ਜ਼ਿਆਦਾ ਵਿਕ ਰਹੇ ਹੈਗੇ ਆ?
ਉਹ ਸਾਰੇ ਵਿਕੀ ਜਾਂਦੇ ਜੀ।
ਜੋ ਜੋ ਪ੍ਰਭੂ ਨੂੰ ਅਰਪਣ।
ਹਾਂਜੀ ਹਾਂਜੀ, ਕੋਈ ਫੁੱਲ ਨਹੀਂ ਹੈਗਾ ਇੱਦਾਂ ਦਾ ਜਿਹੜਾ ਨਾ ਵਿਕਣ, ਸਾਰੇ ਵਿਕਦੇ ਪਏ।
ਔਰ ਅਸਲ ਦੇ ਵਿੱਚ Ludhiana ਵਾਸੀਆਂ ਨੇ ਬਾਬਾ ਭੋਲੇ ਨਾਲ ਵੈਲੈਂਟਾਈਨ ਡੇ ਸੈਲੀਬ੍ਰੇਟ ਕਰਨਾ ਹੈਗਾ ਹੈ। ਸਭ ਨੇ ਭੋਲੇ ਨਾਲ ਸੈਲੀਬ੍ਰੇਟ ਕਰਨਾ ਹੈ, ਇਸ ਲਈ ਹਰ ਤਰ੍ਹਾਂ ਦੇ ਫੁੱਲ, ਹਾਰ, ਗੁਲਦਸਤੇ ਇੱਥੇ ਮੌਜੂਦ ਨੇ ਮਾਰਕੀਟ ਦੇ ਵਿੱਚ। ਖਰੀਦਦਾਰੀ ਜਿਹੜੀ ਹੈ ਧਤੂਰੇ ਦੀ, ਆ ਬੀਜ ਦਿਖਾ ਦਿਓ, ਧਤੂਰੇ ਦੇ ਫੁੱਲ ਦਿਖਾ ਦਿਓ, ਧਤੂਰੇ ਦੇ ਫੁੱਲ। ਭੈਣ ਜੀ, ਤੁਸੀਂ ਕਿਹੜੇ ਕਿਹੜੇ ਇਹ ਇਹ ਕਿਹੜੀ ਮਾਲਾ ਖਰੀਦੀ ਤੁਸੀਂ ਵੀ?
ਆਕੜੀ ਦੀ ਮਾਲਾ, ਆਕੜੇ ਦੇ ਫੁੱਲ ਦੀ ਮਾਲਾ।
ਅੱਛਾ, ਇਹਦੀ ਕੀ ਖਾਸੀਅਤ ਰਹਿੰਦੀ ਹੈ?
ਇਹ ਭੋਲੇ ਬਾਬਾ ਦੇ ਸਪੈਸ਼ਲ ਫੁੱਲ ਹੁੰਦੇ ਆ ਜਿਹੜੇ ਉਹਨਾਂ ਨੂੰ ਬਹੁਤ ਪਸੰਦ ਹੁੰਦੇ ਆ। ਹਾਂਜੀ।
ਬਿਲਕੁਲ। ਅੱਛਾ, ਥੋੜਾ ਦਿਖਾਓਗੇ ਕੱਢ ਕੇ? ਬੜੀ
ਇਹ ਬਹੁਤ ਸੋਹਣੀ ਹੁੰਦੀ ਹੈ।
ਹਾਂ, ਇਹਦੇ ਨਾਲ ਨਾਲ ਹੋਰ ਕੀ ਕੀ ਅ, ਜਿਹੜਾ ਚੜਾਇਆ?
ਫਲਾਵਰਸ, ਜਿਹੜੇ ਕਿ ਧਤੂਰਾ, ਧਤੂਰੇ ਦੇ ਫੁੱਲ, ਹਾਂਜੀ, ਭੰਗ ਹੁੰਦੀ ਹੈ, ਸਾਰਾ ਸਮਾਨ ਹੁੰਦਾ ਪ੍ਰੋਪਰ, ਸ਼ਹਿਦ, ਦੁੱਧ, ਘੀ, ਜਲ, ਸਭ ਕੁਝ।
ਅੱਛਾ, ਤੁਸੀਂ ਵੈਲੈਂਟਾਈਨ ਡੇ ਭੋਲੇ ਬਾਬਾ ਨਾਲ ਸੈਲੀਬ੍ਰੇਟ ਕਰਨਾ ਫਿਰ?
ਉਹੀ ਸਾਡੇ ਸਭ ਕੁਝ ਨੇ।
ਉਹੀ ਸਾਡੇ ਸਭ ਕੁਝ ਹੈ। ਜਿਨ੍ਹਾਂ ਨੂੰ ਮੈਂ ਪੁੱਛਿਆ, ਸਭ ਨੇ ਇਹੀ ਕਿਹਾ, ਸਭ ਤੋਂ ਪਹਿਲਾਂ ਉਹ ਹੈ।
ਉਹੀ ਨੇ ਸਭ ਕੁਝ।
ਬਿਲਕੁਲ, ਉਹੀ ਸਭ ਕੁਝ ਨੇ। ਸਾਡੇ ਭੋਲੇ ਬਾਬਾ ਦੀ ਮਹਾ ਸ਼ਿਵਰਾਤਰੀ ਦਾ ਪਰਵ ਹੈ ਔਰ ਇਸੇ ਲਈ ਜੰਮ ਕੇ ਖਰੀਦਦਾਰੀ ਹੋ ਰਹੀ ਹੈ। Valentines ਡੇ ਭੋਲੇ ਬਾਬਾ ਨਾਲ ਮਨਾਇਆ ਜਾਣਾ ਹੈ। ਹਰ ਤਰ੍ਹਾਂ ਦੇ ਫੁੱਲਾਂ ਦੀ ਇੱਥੇ ਖਰੀਦਦਾਰੀ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ, ਪਰ ਜ਼ਿਆਦਾਤਰ ਭੰਗ, ਬੇਲ ਪੱਤਰੀ, ਧਤੂਰੇ ਦੇ ਫੁੱਲ, ਇਹ ਸਾਰਿਆਂ ਦੀ ਖਰੀਦਦਾਰੀ ਜਿਹੜੀ ਹੈ ਜ਼ਿਆਦਾ ਹੈ। ਔਰ ਇੱਥੇ ਤੁਸੀਂ ਗੇਂਦੇ ਦੇ ਤਰ੍ਹਾਂ ਤਰ੍ਹਾਂ ਦੇ ਫੁੱਲ ਜਿਹੜੇ ਆ ਉਹ ਦੇਖ ਸਕਦੇ ਹੋ, ਰੰਗ ਬਿਰੰਗੇ ਫੁੱਲ ਭੋਲੇ ਬਾਬਾ ਦੇ ਲਈ, ਸਾਡੇ ਹਰ ਮਹਾਦੇਵ ਦੇ ਲਈ। ਔਰ ਇਹ ਮਾਲਾ ਦਾ ਜ਼ਿਕਰ ਸਭ ਤੋਂ ਵੱਧ ਇੱਥੇ ਹੋ ਰਿਹਾ ਹੈਗਾ।
ਜੈਕਾਰ ਹੈ ਬਹੁਤ।
ਜੈ ਜੈਕਾਰ ਹੈ। ਆ ਦੇਖੋ, ਇਹ ਮਾਲਾ ਲਈ ਹੈ ਨਾ।
ਸਾਲ ਆਉਂਦੇ ਸਾਡੇ ਕੋਲ ਬਾਊ ਜੀ। ਅੱਕ ਦੀ ਮਾਲਾ ਦੇਖੋ, ਭੋਲੇਨਾਥ ਦਾ ਸ਼ਿੰਗਾਰ ਹੈ ਪੂਰਾ।
ਬਿਲਕੁਲ, ਫੁੱਲ ਇਹ ਇਹ ਇਹਦੇ ਤੋਂ ਵਧੀਆ ਫੁੱਲ ਕੋਈ ਨਹੀਂ ਹੈ।
ਗੇਂਦੇ ਸਾਰੇ ਫੁੱਲ ਰੰਗ ਬਿਰੰਗੇ ਦੇਖੋ, ਆ ਸ਼ਿੰਗਾਰ ਵਾਸਤੇ ਚੰਗੇ ਵਧੀਆ ਵਧੀਆ ਫੁੱਲ ਲਿਆਂਦੇ। ਦੇਖੋ ਇੱਧਰ ਵੈਰਾਈਟੀਆਂ ਦੇਖੋ ਮੇਰੇ ਕੋਲ।
ਆ ਮੈਂ ਤੁਹਾਨੂੰ ਦਿਖਾ ਰਿਹਾ, ਇਹ ਦੇਖੋ ਤੁਸੀਂ, ਕਿਆ ਪਿਆਰੀ ਅੱਕ, ਯਾਨੀ ਕਿ ਕਲਰਫੁੱਲ। ਆਹਾ, ਕਿਆ ਬਾਤ ਹੈ! ਇਹ ਇਹਦੇ ਨਾਲ ਅਸਲ 'ਚ ਵੈਲੈਂਟਾਈਨ ਡੇ ਸੈਲੀਬ੍ਰੇਟ ਹੋਣਾ ਭੋਲੇ ਬਾਬਾ ਨਾਲ।
ਬੋਲੇ ਜੈ ਜੈਕਾਰ ਕਰਾ ਦੇਣੀ ਹੈ ਵੈਲੈਂਟਾਈਨ ਬਾਬਾ ਜੀ ਦਾ। ਹਾਂ, ਜੈ
ਅੱਛਾ, ਵੈਲੈਂਟਾਈਨ ਡੇ ਜ਼ਿਆਦਾ ਸੈਲੀਬ੍ਰੇਟ ਹੋ ਰਿਹਾ ਜਾਂ ਭੋਲੇ ਬਾਬਾ ਲਈ ਖਰੀਦਦਾਰੀ ਜ਼ਿਆਦਾ?
ਭੋਲੇ ਬਾਬਾ ਕੇ लिए।
ਭੋਲੇ ਬਾਬਾ
ਜੀ। ਉਧਰ ਦੇਖੋ ਰੰਗ ਬਰੰਗੇ, ਮੇਰੇ ਕੋਲ ਹੋਰ ਵੈਰਾਈਟੀ ਦੇਖੋ ਕਿੰਨੀ ਤਰ੍ਹਾਂ ਦੀ ਹੈ।
ਆ ਦੇਖੋ, ਇਹ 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 ਦੇਖ- ਬਹੁਤ ਖੂਬਸੂਰਤ ਹੈ। ਇਹ ਕੀ ਚੀਜ਼ ਹੈ?
ਜੀ, ਡੇਜੀ।
ਇਹ ਜੈਸੀ ਹੈ।
ਹਾਂ ਜੀ, ਇਹ ਡੇਜੀ ਹੈ, ਇਹ ਜਿਪਸੋ ਹੈ। ਸਾਰਾ ਸ਼ਿੰਗਾਰ ਭੋਲੇ ਬਾਬੇ ਦਾ ਮੰਗਾਇਆ ਆਪਾਂ ਪੂਰਾ, ਪੂਰਾ ਦਿਲੋਂ ਜਾਨ ਨਾਲ ਮੰਗਾਇਆ ਵੀ ਕੰਮ ਕਰਦਾ ਖੋਲ ਕੇ ਪਤਾ ਲੱਗੇ ਸਾਰਾ ਸ਼ਿੰਗਾਰ ਦਾ ਪੂਰਾ। ਉਧਰ ਦੇਖੋ ਵਾਈਟ ਦਾ ਢੇਰ।
ਬਿਲਕੁਲ, ਭੋਲੇ ਬਾਬਾ ਨੂੰ ਖੁਸ਼ ਕਰਨ ਦੇ ਲਈ ਕੋਈ ਐਸੀ ਫੁੱਲ ਦੀ ਵੈਰਾਈਟੀ ਨਹੀਂ ਹੈ ਜੋ ਇੱਥੇ ਮੌਜੂਦ ਨਾ ਹੋਵੇ। ਮਕਸਦ ਸਿਰਫ ਇੰਨਾ ਹੈ ਕਿ ਸਾਡੇ ਭੋਲੇ ਬਾਬਾ, ਆ ਦੇਖੋ।
ਬੇਲ ਹੀ ਬੇਲ ਹੈ, ਦੇਖੋ ਬੇਲ ਵੀ ਮੰਗਾਏ ਹੋਏ ਆ ਜੀ।
ਕੀ ਬਾਤ ਹੈ!
ਪੂਰਾ ਬੇਲ, ਵਾਈਟ ਫੁੱਲ।
ਭੋਲੇ ਨੂੰ ਖੁਸ਼ ਕਰਨ ਦੇ ਲਈ, ਭੋਲੇ ਨੂੰ ਪ੍ਰਸੰਨ ਕਰਨ ਦੇ ਲਈ ਬਾਜ਼ਾਰ ਦੇ ਵਿੱਚ ਹਰ ਉਸ ਫੁੱਲ ਦੀ ਖਰੀਦਦਾਰੀ, ਬਿਲ ਪੱਤਰ ਦੀ ਖਰੀਦਦਾਰੀ, ਭੰਗ ਧਤੂਰੇ ਦੀ ਖਰੀਦਦਾਰੀ ਜਿਹੜੀ ਹੈ ਕੀਤੀ ਜਾ ਰਹੀ ਹੈ, ਕਿਉਂਕਿ ਭੋਲੇ ਬਾਬਾ ਨਾਲ ਅਸਲ ਦੇ ਵਿੱਚ ਵੈਲੈਂਟਾਈਨ ਡੇ ਲੋਕਾਂ ਨੇ ਸੈਲੀਬ੍ਰੇਟ ਕਰਨਾ ਹੈ। ਤੁਸੀਂ ਭੋਲੇ ਬਾਬਾ ਨਾਲ ਵੈਲੈਂਟਾਈਨ ਡੇ ਸੈਲੀਬ੍ਰੇਟ ਕਰਨਾ ਹੈ?
ਹਾਂਜੀ। ਬਿਲਕੁਲ ਜੀ, ਬਿਲਕੁਲ। ਉਦੋਂ ਬਿਨਾਂ ਤਾਂ ਕੁਝ ਹੈ ਹੀ ਨਹੀਂ ਹੈਗਾ ਜੀ। ਇਦੋਂ ਵਧੀਆ ਕੁਝ ਗੱਲ ਹੋ ਵੀ ਨਹੀਂ ਸਕਦੀ ਹੈਗੀ ਜੀ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਇਸ ਤੋਂ ਵਧੀਆ ਦਿਨ ਕੋਈ ਨਹੀਂ, ਇਸ ਤੋਂ ਵਧੀਆ ਤਿਉਹਾਰ ਕੋਈ ਨਹੀਂ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.